ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ। ਲਓ ਜੀ, ਆਪਾਂ ਤਿਆਰ ਕਰ ਰਹੇ ਹਾਂ ਜੀ ਡੇਕ ਦੀ ਲੱਕੜ ਦੇ ਆਟਾ ਚੱਕੀ ਦੇ ਗੰਢ। ਹੱਥ ਵਾਲੀ ਆਟਾ ਚੱਕੀ ਦੇ ਡੇਕ ਦੀ ਲੱਕੜ ਦੇ ਗੰਢ ਤਿਆਰ ਕਰ ਰਹੇ ਹਾਂ ਜੀ। ਅਗਰ ਤੁਹਾਨੂੰ ਗੰਢ ਦੀ ਲੋੜ ਆ ਜੀ, ਤੁਸੀਂ ਸਾਡੇ ਨਾਲ ਕਰ ਸਕਦੇ ਹੋ ਸੰਪਰਕ, ਅਤੇ ਜਦੋਂ ਮਰਜ਼ੀ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਗੰਢ ਲਿਜਾ ਸਕਦੇ ਹੋ ਜੀ। ਬਣੇ ਪਏ ਹੁੰਦੇ ਆ ਗੰਢ ਆਪਣੇ ਕੋਲੇ। ਇੱਕ ਹੁੰਦੇ ਆ ਜੀ ਆਪਣੇ ਕੋਲੇ ਟਾਹਲੀ ਦੀ ਲੱਕੜ ਦੇ ਗੰਢ ਅਤੇ ਇੱਕ ਹੁੰਦੇ ਆ ਜੀ ਆਪਣੇ ਕੋਲੇ ਡੇਕ ਦੀ ਲੱਕੜ ਦੇ ਗੰਢ। ਅਤੇ ਇਹ ਸੱਤਰ ਪਰਸੈਂਟ ਤਿਆਰ ਹੋ ਗਏ ਨੇ। ਬਸ ਹੁਣ ਇਹਨਾਂ ਦੀ ਮੱਲ੍ਹਮ ਪੱਟੀ ਕਰਕੇ ਥੋੜ੍ਹੀ ਬਹੁਤੀ ਅਤੇ ਨਾਲ ਪੇਂਟ ਕਰਕੇ ਅਤੇ ਨਾਲ ਆਪਾਂ ਕਰ ਦੇਣੀ ਆ ਜੀ ਪੋਲਿਸ਼, ਅਤੇ ਪੂਰੇ ਪ੍ਰੋਪਰ ਤਿਆਰ ਹੋ ਜਾਣੇ ਆ ਜੀ ਦੋ ਚਾਰ ਦਿਨਾਂ ਤੱਕ। ਤੁਸੀਂ ਜਦ ਮਰਜ਼ੀ ਸਾਡੇ ਨਾਲ ਕੰਟੈਕਟ ਕਰਕੇ ਸਾਡਾ ਨੰਬਰ ਨੋਟ ਕਰ ਲਓ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਜਦੋਂ ਮਰਜ਼ੀ ਸਾਡੇ ਨਾਲ ਫੋਨ 'ਤੇ ਗੱਲ ਕਰਕੇ ਜੀ ਲੱਕੜ ਦਾ ਗੰਢ ਹੱਥ ਵਾਲੀ ਚੱਕੀ ਦਾ ਲੈ ਸਕਦੇ ਹੋ ਸਾਡੇ ਕੋਲੋਂ। ਅਗਰ ਤੁਹਾਨੂੰ ਟਾਹਲੀ ਦੀ ਲੱਕੜ ਦੇ ਵਿੱਚ ਚਾਹੀਦਾ, ਟਾਹਲੀ ਦੀ ਲੱਕੜ ਦੇ ਵਿੱਚ ਮਿਲ ਜਾਏਗਾ। ਇਹ ਹੈਗੇ ਆ ਜੀ ਡੇਕ ਦੀ ਲੱਕੜ ਵਾਲੇ, ਡੇਕ ਦੀ ਲੱਕੜ 'ਚ ਵੀ ਤੁਹਾਨੂੰ ਮਿਲ ਜਾਏਗਾ ਗੰਢ। ਅਤੇ ਗੰਢ ਲੈਣ ਲਈ ਸਾਡੇ ਨਾਲ ਕਰ ਲਓ ਜੀ ਸੰਪਰਕ। ਸਾਡਾ ਨੰਬਰ ਫੇਰ ਨੋਟ ਕਰ ਲਓ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਪਿੰਡ ਹੈਗਾ ਜੀ ਆਪਣਾ ਜੋਧਾਂ ਅਤੇ ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ। ਅਗਰ ਤੁਸੀਂ ਪੂਰੀ ਪ੍ਰੋਪਰ ਆਟਾ ਚੱਕੀ ਲੈਣੀ ਆ ਹੱਥ ਵਾਲੀ ਸਾਡੇ ਕੋਲੋਂ, ਤੁਹਾਨੂੰ ਪੂਰੀ ਪ੍ਰੋਪਰ ਵਰਕ ਕਰਦੀ ਆਟਾ ਚੱਕੀ ਵੀ ਮਿਲ ਜਾਊਗੀ ਜੀ ਸਾਡੇ ਕੋਲੋਂ।